ਆਪਨਾ ਜਿਹੜਾ ਤੁਸੀਂ ਇਹ ਜਿਹੜਾ ਹੈਗਾ ਇੱਥੇ ਪਹੁੰਚੇ ਹੋ ਮੇਰਾ ਨਾਮ ਗੁਰਮੀਤ ਕੌਰ ਹੈ ਤੁਸੀਂ ਪਿੱਛੇ ਸਾਰੇ ਜਣੇ ਨੇ ਖਬਰ ਸੁਣੀ ਸੀ ਜਿੰਨੂੰ ਥਾਰ ਵਾਲੀ ਚਿੱਟੇ ਵਾਲੀ ਕੁਬੀਨ ਦੇ ਨਾਮ ਤੇ ਜਾਣਿਆ ਜਾਂਦਾ ਸੀ ਅਮਨਦੀਪ ਕੌਰ ਜੋ ਕਿ ਬਠਿੰਡੇ ਦੀ ਗਰੀ ਆਪਣਾ ਵਿਰਾਟ ਗਰੀਨ ਦੀ ਵਾਸੀ ਸੀਗੀ ਕਰੀਬਨ 2022 ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ ਜਦੋਂ ਵੀ ਕਿਤੇ ਕਹਿੰਦੇ ਸੀ ਇਹ ਕਹਿੰਦੇ ਨੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਤੁਸੀਂ ਪਿੱਛੇ ਜੀ ਦੇਖਿਆ ਗਿਆ 7-8 ਮਹੀਨੇ ਪਹਿਲਾਂ ਉਹ ਚਿੱਟੇ ਦੇ ਵਿੱਚ ਪਕੜੇ ਗਏ ਨੇ ਦੋਵੇਂ ਜਣੇ ਜਦੋਂ ਉਹਨਾਂ ਨੇ ਪਕੜ ਲਿਆ ਉਸ ਤੋਂ ਬਾਅਦ ਮੈਂ ਇਹ ਗੱਲ ਕਹਿੰਦੀ ਸੀ ਇਹ ਵੀ ਚਿੱਟਾ ਵੀ ਵੇਚਦੇ ਆ ਇਹਦੇ ਕੋ ਨਜਾਇਜ਼ ਪ੍ਰਾਪਰਟੀ ਬਣੀ ਹੋਈ ਐ ਉਹ ਦੇਖੋ ਜੀ ਜਦੋਂ ਜਾਂਚ ਪਰਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ ਉਹਨਾਂ ਨੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ ਕਹਿੰਦੇ ਸੀ ਕਿ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ কোর্ਟ ਨੇ ਆਰਡਰ ਕੀਤਾ ਆ ਮੰਨ ਲਿਆ ਪਰ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ ਕੋਈ ਵੀ ਐ ਵਿਆਹ ਕਰਾ ਸਕਦੇ ਆ ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ ਵਿਆਹ ਕਿਵੇਂ ਕਰਾ ਸਕਦੇ ਹੋ ਮੈਨੂੰ ਅੱਜ ਸਵੇਰੇ 10 ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕਨਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ ਜੋ ਕਿ ਵੀਰਤਲab ਦਾ ਵਾਸੀ ਸੀਗਾ 6 ਨੰਬਰ ਦਾ ਉਹਦੇ ਨਾਲ ਇੱਕ ਤਰੀਕ ਕੱਲ ਦਾ ਵਿਆਹ ਕਰਾ ਲਿਆਗਾ ਮੈਨੂੰ ਪਤਾ ਨਹੀਂ ਮੈਂ ਕੋਰਟ ਦੇ ਵਿੱਚ ਬੱਚਿਆਂ ਦਾ ਟਿੱਕੇ ਖਾਂਦੀ ਫਿਰਦੀ ਆ ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ ਦੱਸੋ ਤੁਸੀਂ ਸਾਰੇ ਜਣੇ ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ ਮੈਨੂੰ ਵੀ ਬੇਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ ਜਦੋਂ ਮੇਰਾ ਇੱਕ ਪਾਸੇ ਨਿਬੜਿਆ ਨਹੀਂ ਮੈਂ ਕਿਵੇਂ ਵਿਆਹ ਕਰਾਵਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ ਮੇਰੇ ਕੋਲ ਤਬੂਤ ਹੈ ਜੀ ਮੈਂ ਸਰਟੀਫਿਕੇਟ ਲੈ ਕੇ ਆਈ ਹੈਗੀ ਆ ਸਾਰੇ ਕਾਗਜ਼ ਪੱਤਰ ਨਹੀਂ ਮੇਰੇ ਕੋਲ ਗੁਰੂ ਘਰ ਹੈ ਜੀ ਇੱਥੇ ਤੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ ਉੱਥੇ ਕਰਾਇਆਗਾ ਮੈਂ ਅੱਜ ਸਵੇਰੇ ਜਦੋਂ ਮੈਂ ਆਈ ਐ ਮੈਂ ਸਾਰੇ ਗੁਰੂ ਘਰ ਜਾ ਕੇ ਆਈ ਐ ਜਾਂਚ ਪੱਤਰ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾਗਾ ਬਕਾਇਦਾ ਪ੍ਰੂਫ ਲੱਗ ਜਾਂਦਾ ਨੇ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ ਉਹ ਤਾਂ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ ਕੁ ਨੇ پیسے ਲਏ ਕਿਵੇਂ ਲਏ ਕਿਸ ਦੋ ਨੰਬਰ ਦੇ ਵਿੱਚ ਕੀ ਕੀਤਾਗਾ ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਿ ਨਾਲ ਲਏ ਗਏ ਗਵਾਹ ਵੀ ਰੱਖੇ ਜਾਂਦੇ ਆ ਜੇ ਗਵਾਹ ਵੀ ਜਿਹਨ ਦੇ ਵਿੱਚ ਇੱਕ ਗਵਾਹ ਹੈ ਉਹ ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸੈਨ ਨਹੀਂ ਹੋ ਰੇ ਉਹ ਗਵਾਹ ਜਿਹੜਾ ਹੈਗਾ ਜਿਹੜਾ ਸਾਡਾ ਵੀਰਤਲਾ ਵਿੱਚ ਘਰ ਹੈਗਾ ਉਹ ਘਰ ਮੇਰਾ ਸੀਗਾ ਮੈਂ ਲਾਉਣਾ ਤੇ ਲਿਆ ਸੀ ਇਸ ਬੰਦੇ ਨੇ ਜਾਣ ਬੁੱਝ ਕੇ ਉਹ ਬੰਦੇ ਉੱਤੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤਪੁਰ ਰਜਵਾਕਾ ਦੇ ਸਮੇਂ ਤੋਂ ਉੱਥੇ ਆ ਕੇ ਬਹਿ ਨਾ ਜਾਵੇ ਤੁਹਾਡਾ ਤਲਾਕ ਦਾ ਕੀ ਚੱਲ ਰਿਹਾ ਹੈ ਲਾ ਜੀ ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ ਮੇਰਾ ਖਰਚੇ ਦਾ ਚੱਲੀ ਜਾਂਦਾ ਡੀਵੀ ਦਾ ਚੱਲੀ ਜਾਂਦਾ ਤਲਾਕ ਦਾ ਮੇਰਾ ਕੋ ਹਾਂਜੀ ਤੁਹਾਡਾ ਕੋਰਟ ਚ ਕੋਰਟ ਦੇ ਵਿੱਚ ਚੱਲ ਜਾਂਦਾ ਜੀ ਤੁਸੀਂ ਕੀ ਗੋਹਾਰ ਲਾ ਰਹੇ ਹੋ ਇੱਥੇ ਆਏ ਕਿਹਦੇ ਕੋਲ ਆਏ ਪਹਿਲਾਂ ਵੀ ਜੀ ਇਹਨਾਂ ਤਾਂ 4 ਇਹਦੇ ਤਾਂ ਦੇਹੇਜ ਕਰਕੇ ਮਾਰ ਕੋਟਾਈ ਕਰਦਾ ਸੀ ਇਹਦਾ 498 ਦਾ ਪਰਚਾ ਚੱਲਦਾ ਸੀ ਫਿਰ ਇਹਨੇ ਕੋਰਟ ਦੇ ਵਿੱਚ ਮੈਂ ਥੱਪੜ ਮਾਰਿਆ ਇਹਦਾ ਫਿਰ ਪਰਚਾ ਫਿਰ ਚਿੱਟੇ 'ਚ ਫੜਿਆ ਗਿਆ ਕ੍ਰਾਈਮਨਲ ਬੰਦਾ ਹੈ ਹੁਣ ਇਹਨੇ ਧੋਖਾ ਦੇੜੀ ਕਰਕੇ ਮੇਰੇ ਨਾਲ 420 ਕਰਕੇ ਇਹ ਵਿਆਹ ਕਰਾਈ ਜਾਂਦਾ ਹੈਗਾ ਇਹਦਾ ਇਹ ਵਿਆਹ ਬੰਦਾ ਨਹੀਂਗਾ ਇਹ ਗਲਤ ਹੈ ਕਾਨੂੰਨ ਇਹ ਕਾਨੂੰਨ ਕਹਿੰਦੇ ਨਾ ਵੀ ਵਿਆਹ ਕਰਾ ਸਕਦਾਗਾ ਮੈਨੂੰ ਨਹੀਂ ਪਤਾਗਾ ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬੂੰਗੀ ਬੱਚਿਆਂ ਸੋ ਮੈਂ ਪਰਚਾ ਟਟਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ ਹੁਣ ਦੇ ਵਿੱਚ ਬੈਠੇ ਹੋਏ ਨੇ ਮੁੱਕੇ ਤੇ ਪੁਲਿਸ ਵਾਲੇ ਕੋਲ ਗਈਆਂ ਉਹ ਕਹਿੰਦੇ ਜੇ ਇੱਥੇ ਤੁਹਾਡੀ ਕੋਈ ਸਮਾਈ ਨਹੀਂ ਤੁਹਾਡੇ ਕੋਰਟ ਦੇ ਵਿੱਚ ਚਲਦਾਗਾ ਤੁਸੀਂ ਉੱਥੇ ਜਾ ਕੇ ਕਰੋ ਕੋਰਟ ਕੀ ਕਹਿੰਦਾ ਦੂਜਾ ਵਿਆਹ ਕਰਾ ਲਓ ਹੁਣ ਤੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਮਿਲਿਓ ਮੈਂ ਮਿਲ ਕੇ ਆਈ ਆ ਜੀ ਐਸਟੀਚਓ ਨੂੰ ਉੱਥੇ ਜਿਹੜਾ ਸਿਵਲ ਲਾਈਨ ਦੇ ਵਿੱਚ ਕਹਿੰਦਾ ਜੀ ਜਾਂਚ ਪੜਤਾਲ ਹੋਊਗੀ ਮੈਂ ਕਿਹਾ ਜਾਂਚ ਪੜਤਾਲ ਨਹੀਂ ਪਿਛਲੀ ਵਾਰੀ ਵੀ ਜਦੋਂ ਕੋਰਟ ਚ ਨੇ ਥੱਪੜ ਮਾਰਿਆ ਸੀ ਮੈਂ ਉਦੋਂ ਵੀ ਕਿਹਾ ਸੀ ਇਹਨੂੰ ਅਰੈਸਟ ਕਰ ਲਓ ਇਹ ਨਾਮਜਾਦ ਹੈਗਾ ਮੁਰਕੇ ਤੁਸੀਂ ਗੱਡੀਆਂ ਲੈ ਕੇ ਮਗਰ ਮਗਰ ਫਿਰੋਗੇ ਹੁਣ ਵੀ ਇਹੀ ਗੱਲ ਹੈ ਹੁਣ ਇਹਨੂੰ ਫੜਨਾ ਨਹੀਂਗਾ ਇਹਨਾਂ ਨੇ ਕੁਝ ਨਹੀਂ ਕਰਨਾ ਤਫਸੀਲ ਤਫਸੀਲ ਮੇਰੇ ਕੋਲ ਬਗੈਰ ਸਬੂਤ ਨੇ ਹੋਰ ਤਫਸੀਲ ਕੀ ਚਾਹੀਦੇ ਨੇ ਜਦੋਂ ਮਸਬੂਧਰੀਆਂ ਮਿਲਿਆ ਕਿਸੇ ਨੂੰ ਮੈਂ ਹੁਣ ਜਾਣੀ ਆ ਜੀ ਅੰਦਰ ਕੋਈ ਮਿਲੂਗਾ ਤਾਂ ਠੀਕ ਹੈ ਨਹੀਂ ਤਾਂ ਫਿਰ ਮੈਂ ਆਪਦਾ ਪ੍ਰਦਰਸ਼ਨ ਬੱਚਿਆਂ ਦੇ ਨਾਲ ਹੀ ਤੇ ਕਰੂੰਗੀ ਇਹਨਾਂ ਦੇ ਪਰਚਾ ਦਰਜ ਕੀਤਾ ਜਾਵੇ ਤੇ ਬੰਦੇ ਤੇ ਤੇ ਇਸ ਜਨਾਨੀ ਤੇ ਇਹ ਬਾਹਰ ਆ ਕੇ ਵੀ ਚਿੱਟੇ ਦਾ ਕੰਮ ਹੀ ਕਰ ਰਹੇ ਨੇ ਇਹ ਦੋ ਨੰਬਰ ਦਾ ਹੀ ਕੰਮ ਕਰਦੇ ਨੇ ਸੋਨੂੰ ਦਾ ਕੰਮ ਹੈ ਵੱਡੇ ਵੱਡੇ ਅਧਿਕਾਰੀਆਂ ਕੋਲੋਂ ਛਾੜਿਆ ਨਾ ਕੁੜੀਆਂ ਉਸ ਤੋਂ ਬਾਅਦ ਚੱਕ ਕੇ ਵਾਪਸ ਲਿਆਣਾਗਾ ਇਹ ਕੰਮ ਇਹਨਾਂ ਧੰਦਾ ਬਣਾ ਰੱਖਿਆਗਾ ਕੋਈ ਵੀ ਬੰਦਾ ਜੇਲ੍ਹ ਚੋਂ ਆਂਦਾ ਨਾ ਰੋਟੀ ਖਾਣ ਜੋਗੀ ਨਹੀਂ ਹੁੰਦੀ ਕਿਸੇ ਕੋਲ ਠੀਕ ਹੈ ਭੁੱਖਾ ਮਰਦਾਗਾ ਕਿਉਂਕਿ ਇਹਨਾਂ ਦਾ ਅੱਗਾ ਪਿੱਛਾ ਕੋਈ ਸ਼ੈ ਹੈ ਹੀ ਨਹੀਂਗਾ ਕ੍ਰਿਮੀਨਲ ਕੌਣ ਸਤਾ ਦੇ ਰਿਹਾ ਕੀ ਲੱਗਦਾ ਕੌਣ ਕ੍ਰਿਮੀਨਲ ਕਹਿੰਦੇ ਪੁਲਿਸ ਤੇ ਭਗਵੰਤ ਮਾਨ ਸਰਕਾਰ ਕਹਿੰਦੀ ਕ੍ਰਿਮੀਨਲ ਦੇ ਖਿਲਾਫ ਲਗਾਤਾਰ ਕਾਰਵਾਈ ਭਗਵੰਤ ਮਾਨ ਕਹਿੰਦੀ ਆ ਜੀ ਜਿਹੜੇ ਘਰ ਟਾਈ ਜਾਂਦੀ ਆ ਆ ਚਾਰ ਵਾਲੀ ਦਾ ਕਿਉਂ ਨਹੀਂ ਘਟਾਇਆ ਸਾਰੇ ਕਹਿੰਦੇ ਸੀਗੇ ਤਦੋਂ ਟਾਊਗਾ ਜੀ ਕਦੋਂ ਟਾਊਗਾ ਮੈਂ ਉਹਦੇ ਵੀ ਕਿਹਾ ਸੀ ਨਹੀਂ ਟੰਦਾਂਗਾ ਕਿ ਇਹਨਾਂ ਨੇ ਇੱਕ ਐਪ ਇੱਕ ਹਵਾ ਬਣਾ ਲਿਆ ਵੀ ਅਸੀਂ ਪੰਜ ਪਰਚੇ ਕਟ ਰਹੇ ਨੇ ਸ਼ਾਮ ਨੂੰ ਕੱਟ ਕੇ ਰਿਕਾਰਡ ਦੇ ਵਿੱਚ ਦੇਣੇ ਆ ਵੀ ਆ ਚਿੱਟੇ ਵਾਲੇ ਦਾ ਕਾਰ ਹੈਗਾ ਜਿਹੜੇ ਨਜਾਇਜ਼ ਕਬਜ਼ੇ ਕੀਤੇ ਨੇ ਉਹ ਘਾਟਾਤਾ ਜੀ ਨਾਮ ਦੇਤਾ ਜੀ ਨਸ਼ਾ ਨਸ਼ਾ ਛਡਾਊ ਜੀ ਜੇ ਨਸ਼ਾ ਭਈਆ ਹੰਚਲਦੀ ਜਾਂਦਾ ਇਹ ਸਭ ਢੋਂਗ ਰੱਟਿਆ ਹੋਇਆ ਹੈਗਾ ਹੋਰ ਕੁਛ ਨਹੀਂ ਨੇ ਵੀ ਇਹਨਾਂ ਦੇ ਕਿਉਂ ਨਹੀਂ ਕਾਰਵਾਈ ਹੋ ਰਹੀ ਕੀ ਲਾਦਾ ਨੇ ਪਿੱਛੇ ਕੌਣ ਹੈ ਕਿ ਕੌਣ ਬਸ ਜੀ ਅਧਿਕਾਰੀ ਹੈ ਨੇ ਇਹਨਾਂ ਦੇ ਪਿੱਛੇ ਕਿਹੜੀ ਕੌਣ ਅਧਿਕਾਰੀ ਮੈਂ ਪਹਿਲਾਂ ਵੀ ਕਿਹਾ ਸੀਗਾ ਜੇ ਮੇਰੀ ਕੋਈ ਸੁਣਵਾਈ ਨਹੀਂ ਕਰੂਗਾ ਤੇ ਹੁਣ ਵੀ ਇਹ ਕੰਨੀ ਆ ਜੇ ਸੁਣਵਾਈ ਨਹੀਂ ਕਰਨਗੇ ਤੇ ਮੈਨੂੰ ਇਸ ਵਾਰ ਮਜਬੂਰ ਹੋਣਾ ਪਊਗਾ ਪਿਛਲੀ ਵਾਰੀ ਤਾਂ ਗੱਲ ਸੀਗੇ ਵੀ ਲੋਕਾਂ ਨੂੰ ਬਰਬਾਦ ਕਰਦੀ ਸੀ ਲੋਕਾਂ ਦੇ ਧੀਆਂ ਪੁੱਤਾਂ ਨੂੰ ਬਰਬਾਦ ਕਰਦੀ ਸੀ ਪਰ ਹੁਣ ਘਰ ਮੇਰੇ ਮੇਰਾ ਘਰ ਉਜੜਿਆ ਅੱਜ ਮੇਰਾ ਘਰ ਜਮਾ ਉਜੜ ਗਿਆਗਾ ਠੀਕ ਹੈ ਇਹ ਬੰਦੇ ਨੇ ਮੇਰੇ ਬਿਨਾ ਪ੍ਰਮੋਸ਼ਨ ਤੇ ਬੱਚਿਆਂ ਨੂੰ ਮੈਨੂੰ ਤਲਾਕ ਦਿੱਤੇ ਬਗੈਰ ਇਹਨੇ ਵਿਆਹ ਕਰਾ ਲਿਆਗਾ ਮੈਂ ਹੁਣ ਜ ਕਰੂੰਗੀ ਚਾਹੇ ਉਹਨ ਦੇ ਕਰਕੇ ਮੈਨੂੰ ਜਿੰਨਾ ਮਰਜ਼ੀ ਤੇ ਸੰਦਰਸ਼ ਕਰਨਾ ਪਵੇ ਪਿਛਲੀ ਵਾਰ ਤੁਸੀਂ ਕਿਹਾ ਸੀ ਕਿ ਕੋਈ ਵੱਡੇ ਵੱਡੇ ਅਧਿਕਾਰੀ ਦੇ ਪਿੱਛੇ ਉਹਨਾਂ ਦੇ ਨਾਮ ਆ ਗਏ ਹੈਗੇ ਆ ਜੀ ਹੈਗੇ ਹੈਗੇ ਆ ਜੀ ਆ ਬੈਠੇ ਨੇ ਜਲੰਧਰ ਬੈਠੇ ਲੁਧਿਆਣੇ ਬੈਠੇ ਆ ਗਿਆ ਜੇ ਉਹ ਲਾਂ ਲੱਗਿਆ ਨਾ ਨਾਮ ਵੀ ਲਾਉਂਗੀ ਮੈਂ ਕੋਈ ਗੱਲ ਨਹੀਂ ਐਸ ਵਾਰ ਕੋਈ ਗੱਲ ਨਹੀਂ